ਇੱਕ ਬਚਨ ਅਸੀਂ ਜਮੀਤਗੜ੍ਹ ਦਵਾਨ ਲਣ ਗਏ ਹਣ ਮੇਰਾ ਪਰਸਨਲ ਐਕਸਪੀਰੀਅੰਸ ਹੈ ਨਾ ਮੈਂ ਕਿਸੇ ਤੋਂ ਸੁਣਿਆ ਨਾ ਮੈਂ ਕਿਸੇ ਦਾ ਸੁਣਿਆ ਸੁਣਾਇਆ ਬਹੁਤਾ ਇਦਾਂ ਲੰਗਰ ਪਾਣੀ ਛਕਦੇ ਸੀ ਇੱਕ ਮਾਤਾ ਜੀ ਪਿੱਛੋਂ ਆ ਗਏ ਬਜ਼ੁਰਗ ਸੰ ਉਹਨਾਂ ਨੇ ਮੇਰੇ ਮੋਢਿਆਂ ਤੇ ਹੱਥ ਰੱਖ ਲਿਆ ਕਹਿੰਦੇ ਉਹ ਮੈਨੂੰ ਜਾਣਦੇ ਸੀ ਹੰਸਾਲੀ ਸਾਹਿਬ ਦਵਾਨ ਸੁਣਿਆ ਸੀ ਉਹਨਾਂ ਨੇ ਕਹਿੰਦੇ ਬੇਟੇ ਮੈਂ ਇੱਕ ਗੱਲ ਦੱਸਣੀ ਹੈ ਮੈਂ ਕਹਿੰਦਾ ਦੱਸੋ ਕਹਿੰਦੇ ਸੰਗਤ ਨੂੰ ਦੱਸਿਓ ਲੋਕਾਂ ਦੀ ਸ਼ਰਧਾ ਸੰਗਤ ਦੀ ਸ਼ਰਧਾ ਵਧੇਗੀ ਮੈਂ ਕਹਾਂ ਜ਼ਰੂਰ ਦੱਸਾਂਗੇ ਜੇ ਦੱਸਣ ਵਾਲਾ ਹੋਏਗਾ ਕਈ ਵਾਰੀ ਨਹੀਂ ਕੀ ਬਚਨ ਪਰ ਕਈ ਸੰਗਤ ਨੂੰ ਦੱਸਨੇ ਪੈਂਦੇ ਆ ਫਿਰ ਸ਼ਰਧਾ ਵਾਲਿਆਂ ਦੀ ਸ਼ਰਧਾ ਵਧਦੀ ਮਾਪੂਸ਼ ਅੰਸਾਲੀ ਸਾਹਿਬਾ ਕਹਿੰਦੀ ਪਿਛਲੇ ਮਹੀਨੇ ਮੇਰੇ ਬੇਟੇ ਨੂੰ ਅਚਾਨਕ ਬੁਖਾਰ ਹੋ ਗਿਆ ਬੁਖਾਰ ਪਹਿਲਾਂ ਤੇ ਪਿੰਡਾਂ ਚ ਦਵਾਈ ਲੈਂਦੇ ਰਹੇ ਡਾਕਟਰਾਂ ਕੋਲ ਨਹੀਂ ਰਾਸ ਆਇਆ ਕੰਮ ਫਿਰ ਕਹਿੰਦੇ ਚੰਡੀਗੜ੍ਹ ਲੈ ਕੇ ਵੱਡੇ ਹਸਪੀਟਲ ਚ ਉਥੇ ਡਾਕਟਰਾਂ ਨੇ ਦੱਸਿਆ ਕਿ ਇਹਨੂੰ ਪੁਆਇਜ਼ਨਿੰਗ ਹੋ ਗਈ ਸਾਰੇ ਸਰੀਰ ਵਿੱਚ ਇਹਦੇ ਜ਼ਹਿਰ ਫੈਲ ਚੁੱਕਿਆ ਕਿ ਇਹਦੇ ਬਚਣ ਦੀ ਉਮੀਦ ਨਾ ਮਾਤਰੇ ਕਿ ਤੁਸੀਂ ਦੇਰੀ ਨਾਲ ਲੈ ਕੇ ਆਏ ਹੋ ਸਾਰੇ ਸਰੀਰ ਵਿੱਚ ਜ਼ਹਿਰ ਹੈ ਸਰੀਰ ਨੀਲਾ ਅੱਜ ਵੀ ਉਹ ਪਿੰਡ ਵਿੱਚ ਜਾ ਕੇ ਤੂੰ ਪਤਾ ਕਰ ਸਕਦਾ ਕਾਰ ਬੈ ਕੇ ਕਮਰੇ ਚ ਬੈ ਕੇ ਇਦਾਂ ਸਟੇਜ ਤੇ ਬੈ ਕੇ ਗੱਲਾਂ ਕਰਨੀਆਂ ਸੌਖੀਆਂ ਨੇ ਕਿ ਨਹੀਂ ਹੁੰਦਾ ਜੀ ਕੁਝ ਨਹੀਂ ਨਹੀਂ ਹੁੰਦਾ ਪਰ ਜਿਨ੍ਹਾਂ ਨਾਲ ਹੋਈਆਂ ਨੇ ਉਹ ਬੋਲਦੇ ਆ ਉਹ ਕਹਿੰਦੇ ਡਾਕਟਰਾਂ ਨੇ ਕਹਿਤਾ ਜੀ ਉਮੀਦ ਨਹੀਂ ਹੈ ਕਹਿੰਦੇ ਅਸੀਂ ਕੱਲਾ ਕੱਲਾ ਮੇਰਾ ਪੁੱਤਰ ਅਸੀਂ ਸਾਰਾ ਪਰਿਵਾਰ ਹੀ ਰੋਣ ਲੱਗ ਗਿਆ ਜਦੋਂ ਇੰਨੀ ਗੱਲ ਸੁਣੀ ਡਾਕਟਰ ਜਦੋਂ ਕਹਦੇ ਨਾ ਜੋ ਬਾਤ ਦਵਾਈ ਨਾਲ ਨਹੀਂ ਹੋਤੀ ਉਹ ਬਾਤ ਦੁਆ ਨਾਲ ਦੁਆ ਨਾਲ ਹੋਤੀ ਹੈ ਇੱਕ ਆਸ ਰੱਖੋ ਮਨ ਮਾਹੇ ਸਗਲ ਰੋਗ ਨਾਮ ਕਮਟ ਜਾਵੇ ਨਾਨਕ ਸਗਲ ਦੁੱਖ ਕਾ ਹੋਵਤ ਨਾਸ ਨਾਨਕ ਨਾਮ ਜਪੋ ਮਹਾਕਲਪਿਕ ਕੋਟ ਦੁਖ ਰੋਗਾ ਪਰਬ ਦ੍ਰਿਸ਼ਿ ਤੁਮਾਰੀ ਹੱਥੇ ਹਟ ਜਾਂਦੇ ਐ ਸਗ ਰੋਕਾ ਔਖ ਦਾ ਨਾਮ ਫਰਮਾਰਾ ਕਹਿੰਦੇ ਜਿਸ ਰੱਖਿਆ ਜਿਸ ਕੋਈ ਨਾ ਮਾਰਿਆ ਜਿਹਨੂੰ ਉਹ ਰੱਖੇ ਉਹਨੂੰ ਕੋਈ ਮਾਰ ਹੀ ਨਹੀਂ ਸਕਦਾ ਪ੍ਰਭ ਭਾਵੈ ਬਿਨ ਸਾਸਤੇ ਰੱਖਿਆ ਪਰ ਜਿਹੜੇ ਲੋਕ ਰੱਬ ਤੋਂ ਹੀ ਮਨਕਰ ਹੋ ਗਏ ਉਹਨਾਂ ਦਾ ਤਾਂ ਫਿਰ ਕੁਛ ਕੀਤਾ ਨਹੀਂ ਨਾ ਜਾ ਸਕਦਾ ਕਹਿੰਦੇ ਫੇਰ ਅਸੀਂ ਅਰਦਾਸ ਕਰਨੀ ਸ਼ੁਰੂ ਕਰਤੀ ਧੰਗੁਰੂ ਗ੍ਰੰਥ ਸਾਹਿਬ ਮਹਾਰਾ ਦੇ ਚਰਨਾਂ 'ਚ ਹਣ ਸਾੜੀ ਵਾਲੇ ਮਹਾਂਪੁਰਸ਼ਾਂ ਨੂੰ ਵੱਡੇ ਮਹਾਂਪੁਰਸ਼ ਤੇ ਸਰੀਰ ਛੱਡ ਚੁੱਕੇ ਸੀ ਉਦੋਂ ਹੰਸਾਲੀ ਸਾਹਿਬਾਂ ਦੇ ਕਹਿੰਦੇ ਅਰਦਾਸ ਕੀਤੀ ਸਵੇਰੇ ਫਿਰ ਮੈਂ ਆਪਣੇ ਬੇਟੇ ਨੂੰ ਮਿਲਣ ਜਾਣਾ ਸੀ ਕਿਉਂਕਿ ਮਾਰਨਿੰਗ ਵਿੱਚ ਇੱਕ ਵਾਰੀ ਡਾਕਟਰ ਮਲਾਉਂਦੇ ਹੁੰਦੇ ਨੇ ਜਿੰਨਾਂ ਦਾ ਪੇਸ਼ੈਂਟ ਹੋਏ ਅੰਦਰ ਕੀ ਜਾ ਕੇ ਮਿਲਾਓ ਕਹਿੰਦੇ ਜਦੋਂ ਮੈਂ ਗਿਆ ਮੈਂ ਗਈ ਅੰਦਰ ਮੇਰੇ ਬੇਟੇ ਨੇ ਨਾ ਮੇਰੀ ਇੱਧਾ ਹੱਥ ਫੜ ਲਿਆ ਉਂਗਲ ਕਹਿੰਦੀ ਮੈਂ ਵੀ ਭੱਜ ਕੇ ਕੋਲ ਹੋ ਗਈ ਕਿ ਕਈ ਵਾਰੀ ਮਨ ਵਿੱਚ ਕੋਈ ਗੱਲ ਰਹਿ ਜਾਂਦੀ ਹੈ ਆਖਰੀ ਕੋਈ ਇੱਛਾ ਰਹਿ ਜਾਂਦੀ ਹੈ ਦੱਸ ਨਹੀਂ ਨਾ ਹੋਏ ਹਾਲਤ ਇੰਨੀ ਗੰਭੀਰ ਸੀ ਕਹਿੰਦੀ ਉਹਨੇ ਇਸ਼ਾਰਾ ਕੀਤਾ ਪੈਨ ਲੈ ਕੇ ਆਓ ਭੱਜ ਕੇ ਸਾ ਇੱਕ ਪੈਨ ਇੱਕ ਕਾਗਜ਼ ਕਾਗਜ਼ ਉੱਤੇ ਕੀ ਲਿਖਦਾ ਹੈ ਕਹਿੰਦਾ ਮਾਂ ਮਾਤਾ ਸਾਰਾ ਪਰਿਵਾਰ ਜਾਓ ਹੰਸਾਲੀ ਸਾਹਿਬ ਜਾ ਕੇ ਸੇਵਾ ਕਰੋ ਰਾਤ ਮਹਾਪੁਰਸ਼ ਆ ਕੇ ਹੰਸਾਲੀ ਵਾਲੇ ਦਰਸ਼ਨ ਦੇ ਗਏ ਐ ਉੱਥੇ ਜਾ ਕੇ ਬੇਨਤੀ ਕਰੋ ਮੈਨੂੰ ਕੁਝ ਨਹੀਂ ਹੁੰਦਾ ਆਖ ਕੋ ਸਤਨਾਹ ਵਾਹਿਗੁਰੂ ਜੀ ਤੇ ਹੁਣ ਉਹ ਮਾਤਾ ਨੂੰ ਜਾ ਕੇ ਪੁੱਛ ਲਓ ਪੁੱਤਰ ਨੂੰ ਜਾ ਕੇ ਪੁੱਛ ਲਓ ਰਾਤ ਕਹਿੰਦਾ ਮਹਾਪੁਰਸ਼ ਆਇਆ ਮੈਨੂੰ ਐ ਦਰਸ਼ਨ ਦੇ ਗਏ ਆ ਕਿ ਕੁਝ ਨਹੀਂ ਹੁੰਦਾ ਸਵੇਰੇ ਹੀ ਕਿੰਨੇ ਸਿੱਧ ਭੱਜ ਕੇ ਸਾਡੀ ਸਰਦਾ ਪਹਿਲਾਂ ਹੀ ਸੀ ਸਾਨੂੰ ਪਤਾ ਹੈ ਕਿ ਕਿਉਂ ਤੱਕ ਵਰਤ ਗਿਆ ਜਾ ਕੇ ਸੰਤ ਬਾਬਾ ਪਰਮਜੀਤ ਸਿੰਘ ਦੀ ਮਜਬੂਦਾ ਮੁਖੀ ਅਰਦਾਸ ਕੀਤੀ ਇਦਾਂ ਇਦਾਂ ਬਹੁਤ ਕੁ ਵਰਤੇ ਆ ਕਹਿੰਦੇ ਉਹ ਡਾਕਟਰ ਜਿਹੜੇ ਕਹਿੰਦੇ ਸੀ ਨਾ ਇਹਦਾ ਇਲਾਜ ਨਹੀਂ ਇਹ ਬਚ ਨਹੀਂ ਸਕਦਾ ਕਹਿੰਦੇ ਦਿਨ 10 ਨਹੀਂ ਪਏ ਉੱਠ ਕੇ ਮਰ ਜੀ